ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਪਿਛਲੇ ਸਮੇਂ ਚ ਚਾਹੇ ਉਹ 84 ਨਵੰਬਰ ਹੋਵੇ ਤੇ ਚਾਹੇ ਉਹ ਮੌਜੂਦਾ ਸਮੇਂ ਦੀਆਂ ਸਰਕਾਰਾਂ ਹੋਣ ਸਿੱਖਾਂ ਦੇ ਨਾਲ ਬੜੇ ਵੱਡੇ ਵਿਤਕਰਾ ਦਿਖਾਈ ਦਿੰਦੇ ਨੇ ਇਹ ਵਿਤਕਰਾ ਇਸ ਹੱਦ ਤੱਕ ਪਹੁੰਚ ਗਿਆ ਕਿ ਜਿਹੜਾ ਦੇਸ਼ ਦਾ ਆਈਐਸ ਅਫਸਰ ਹੈ ਜਿਉਂ ਨੇ ਸਰਤੇ ਪੱਕ ਬੰਨੀਆਂ ਤੇ ਉਹ ਬੰਗਾਲ ਦੇ ਚਤਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਨੌਜਵਾਨ ਅਰਸ਼ਦੀਪਾ ਜੀ ਨੇ ਵਰਲਡ ਕੱਪ ਜਿਤਾਇਆ ਆ ਉਸ ਨੂੰ ਜਦ ਇਹ ਦੇ ਕੈਸ਼ ਛੱਡਦਾ ਤੇ ਉਹ ਪਾਕਿਸਤਾਨੀ ਖਲਕਤਾਨੀ ਕਿਹਾ ਜਾਂਦਾ ਇਹ ਦੇਸ਼ ਦਾ ਰਵਈਆ ਬਹੁਤ بڑا ਹੈ ਇਹ ਆ ਘੂਕ ਕਰਕੇ ਵੇਖਣਾ ਚਾਹੀਦਾ ਸਰਕਾਰਾਂ ਦੇ ਕੰਨ ਖੋਲਣੇ ਚਾਹੀਦੇ ਆ ਸਰਕਾਰਾਂ ਨੂੰ ਅੱਖਾਂ ਖੋਲ ਕੇ ਗੱਲਾਂ ਸੁਣਨੀਆਂ ਚਾਹੀਦੀਆਂ ਕਿ ਇਸ ਦੇਸ਼ ਦੀ ਆਬਾਦੀ ਲਈ ਸਿੱਖਾਂ ਦਾ ਬਹੁਤ بڑا ਰੋਲ ਹੈ ਇਹ ਸਿੱਖਾਂ ਨੇ ਇਸ ਭੁੱਖੇ ਦੇਸ਼ ਨੂੰ ਅਨਬੀ ਦਿੱਤਾ ਤੇ ਅੱਜ ਵੀ ਕਿਨਾ ਬਾਰਡਰ ਦੇ ਉੱਤੇ ਸਰਹੱਦਾਂ ਦੇ ਉੱਤੇ ਦੇ ਜਿਹੜੇ ਸਿੱਖ ਨੇ ਬਹੁਤ بڑا ਰੋਲ ਅਦਾ ਕਰ ਰਹੇ ਨੇ ਤੋ ਅਸੀਂ ਦੇਖਦੇ ਆ ਕੋਈ ਨਾ ਕੋਈ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਸਿੱਖਾਂ ਨੂੰ ਕਦੇ ਗੁਰਦਾਰਾ ਨੂੰ ਨਸੂਰ ਕਿਹਾ ਜਾਂਦਾ ਕਦੇ ਸਿੱਖਾਂ ਨੂੰ ਅਕਵਾਦੀ ਅਕਵਾਦੀ ਕਿਹਾ ਜਾਂਦਾ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਇਹ ਸੱਤਾ ਤੇ ਬੈਠੇ ਲੋਕਾਂ ਦੇ ਸ਼ਾਇਦ ਇਹ ਗੱਲ ਦੇਖਣ ਵਿੱਚ ਨਹੀਂ ਆਉਂਦੀ ਹੁਣੇ ਲਖੀਪੁਰ ਦੇ ਵਿੱਚ ਕੱਲ ਪਰਸੋ ਕੀ ਵਾਪਰਿਆ ਕਿ ਉੱਥੇ ਸਾਡੇ ਭਰਾ ਜਿਹੜੇ Hindu ਭਰਾ ਨੇ ਜਿਹੜੇ ਉਹ ਕਾਵੜ ਲੈ ਕੇ ਆ ਰਹੇ ਸੀ ਤੇ ਉਹਨਾਂ ਦੇ ਕਰਕੇ ਉੱਥੇ ਜਿਹੜੇ ਸਿੱਖ ਜਾ ਰਹੇ ਸੀ ਇਹਨਾਂ ਨੂੰ ਉਹਨਾਂ ਨੇ ਬਹੁਤ ਮਾਰਾ ਕਿਹਾ ਚੰਗਾ ਕਿਹਾ ਉਪਰਦਰ ਉਪਦਰ ਵੀ ਕਿਹਾ ਕਲਸਤਾਨ ਨਹੀਂ ਗੱਲ ਕੀਤੀ ਹੈ ਇਹ ਬਹੁਤ ਮਾੜੀਆਂ ਗੱਲਾਂ ਨੇ ਇਹ ਦੇਸ਼ ਦੇ ਲਈ ਖਤਰਾ ਬਣ ਗਈਆਂ ਸੋ ਜਿੱਥੇ ਨਰਿੰਦਰ ਮੋਦੀ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਨੇ ਉਹਨਾਂ ਨੂੰ ਇਹ ਗੱਲ ਸਾਹਮਣੇ ਚਾਹੀਦੀ ਆ ਜਿਹੜੀ ਗੱਲ ਕਾਂਗਰਸ ਕਰਦੀ ਸੀ ਉਹ ਕਾਂਗਰਸ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਉਸੇ ਰਾਹ ਤੇ ਤੁਰ ਰਹੀ ਹੈ ਸੋ ਇਹ ਗੱਲ ਜਿਹੜੀ ਆ ਸਾਡੇ ਵਾਸਤੇ ਬਹੁਤ ਮਾਰੀਆ ਸ਼ਰੋਣੀ ਗੁਰਦਰਾਪੁਰੰਦ ਕਮੇਟੀ ਇਸ ਗੱਲ ਲਈ ਵੱਡਾ ਨੋਟਿਸ ਲੈਣ ਜਾ ਰਹੀ ਆ ਤੇ ਸਿੱਖ ਆਵਾਮ ਨੂੰ ਇਸ ਗੱਲ ਹੀ ਲਾਮਬੰਦ ਕਰੇਗੀ ਕਿ ਹਰ ਨਵੀਂ ਸਵੇਰ ਕੋਈ ਨਾ ਕੋਈ ਸਿੱਖਾਂ ਦੇ ਖਿਲਾਫ ਕੋਈ ਮਤਲਬ ਉੜਦਾ ਉਹ ਬਹੁਤ ਮਾੜਾ ਵਾ ਇਹ ਗੱਲ ਸਮਝ ਲੈਣੀ ਚਾਹੀਦੀ ਆ ਇਹ ਦੇਸ਼ ਦੇ ਪਤਨ ਵੱਲ ਜਾਏਗੀ ਦੇਸ਼ ਦੇ ਟੁਕੜੇ ਟੁਕੜੇ ਕਰੇਗੀ ਕਿਉਂਕਿ ਜੇ ਸਿੱਖ ਦੇਸ਼ ਵਿੱਚ ਨਹੀਂ ਹੋਣਗੇ ਤਾਂ ਇਹ ਦੇਸ਼ ਨੂੰ ਆਜ਼ਾਦ ਰੱਖਣਾ ਮੈਨੂੰ ਲੱਗਦਾ ਮੇਰੀ ਬੁੱਧੀ ਮੁਤਾਬਕ ਇਹ ਇਹ ਕੀ ਜ਼ਿਆਦਾ دیر ਘਟ ਨਹੀਂ ਸਕੇਗਾ ਸੋ ਸੱਤਾ ਦੇ ਵਿੱਚ ਲੋਕ ਇਸ ਗੱਲ ਨੂੰ ਸਮਝਦੇ ਆ